ਸ਼ਹੀਦਾਂ ਦੀ ਪਵਿੱਤਰ ਧਰਤੀ ਦੇ ਉੱਤੇ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਰਦਾਰ ਕਿਰਪਾਲ ਸਿੰਘ ਲਿਬੜਾ ਫੁੱਟਬਾਲ ਅਕੈਡਮੀ ਨੇ ਇੱਥੇ ਚੌਥੀ ਬੇਬੀ ਲੀਗ ਕਰਾਈ ਆ ਔਰ ਚਾਰ ਸਾਲ ਹੋ ਗਏ ਲਗਾਤਾਰ ਇਹ ਟੂਰਨਾਮੈਂਟ ਚੱਲਦੇ ਨੂੰ, ਜਿੱਥੇ ਦੂਰ ਤੋਂ, ਬਹੁਤ ਦੂਰ ਦੂਰ ਤੋਂ ਬੱਚੇ ਆ ਕੇ ਖੇਡਦੇ ਨੇ। ਅੰਬਾਲੇ ਤੋਂ ਵੀ ਟੀਮਾਂ ਆਉਂਦੀਆਂ, ਆਪਣੇ ਨਾਮਧਾਰੀ ਕਲੱਬ ਵੀ ਆਉਂਦਾ, ਹੋਰ ਬਾਕੀ ਸਾਰੇ ਪੰਜਾਬ ਦੇ ਵਿੱਚੋਂ ਟੀਮਾਂ ਆ ਕੇ ਖੇਡਦੀਆਂ ਨੇ ਔਰ ਹਰਿਆਣੇ 'ਚੋਂ ਵੀ ਪਾਰਟੀਸਪੇਸ਼ਨ ਹੋਣ ਲੱਗ ਪਈ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਫੁੱਟਬਾਲ ਦੀ ਇਹ ਨਰਸਰੀ ਬਣ ਜਾਣੀ ਹੈ ਫਤਿਹਗੜ੍ਹ ਜ਼ਿਲ੍ਹਾ। ਹੁਣ ਆਪਣੇ ਫਤਿਹਗੜ੍ਹ ਜਿਹੜਾ ਕਲੱਬ ਦੇ ਬੱਚੇ ਨੇ, ਸੱਤ ਬੱਚੇ ਦਸ਼ਮੇਸ਼ ਸਪੋਰਟਸ ਕਲੱਬ ਦੀ ਮਦਦ ਨਾਲ ਸਤਬੀਰ ਸਿੰਘ ਕੋਚ, ਕਰਮਜੀਤ ਸਿੰਘ ਉਹਨਾਂ ਦੀ ਗਾਈਡੈਂਸ ਦੇ ਅੰਦਰ ਚੱਲਦੇ ਹੋਏ ਸੱਤ ਬੱਚੇ ਨੈਸ਼ਨਲ ਲਈ ਸਿਲੈਕਟ ਹੋਏ ਨੇ ਔਰ ਉਹ ਕੈਂਪ ਲਾਉਣ ਜਾ ਰਹੇ ਨੇ। ਔਰ ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਫੁੱਟਬਾਲ ਬਹੁਤ ਪ੍ਰਫੁੱਲਤ ਹੋਊਗਾ। ਮਕਸਦ ਕੀ ਹੈ ਜੀ? ਮਕਸਦ ਇਹ ਜਿਹੜਾ ਫੁੱਟਬਾਲ ਕਲੱਬ ਹੈ, ਇਹ ਮੇਰੇ ਪਿਤਾ ਜੀ ਸਵਰ- ਸਵਰਗਵਾਸੀ ਸਰਦਾਰ ਕਿਰਪਾਲ ਸਿੰਘ ਲਿਬੜਾ ਨੇ ਦਾ ਪਹਿਲਾਂ ਵੀ ਸੁਪਨਾ ਸੀਗਾ। ਉਹ ਆਪ ਵੀ ਫੁੱਟਬਾਲ ਖੇਡਦੇ ਰਹੇ ਔਰ ਉਹਨਾਂ ਨੇ ਪਹਿਲਾਂ ਇੱਥੇ ਨੈਸ਼ਨਲ ਲੈਵਲ ਦੇ ਵੀ ਟੂਰਨਾਮੈਂਟ ਕਰਾਉਂਦੇ ਰਹੇ। ਕਿਸੇ ਵਜ੍ਹਾ ਕਰਕੇ ਉਹ ਟੂਰਨਾਮੈਂਟ ਡਿਸਕੰਟੀਨਿਊ ਕਰਨਾ ਪਿਆ, ਕਿਉਂਕਿ ਸ਼ਹੀਦੀ ਜੋੜ ਮੇਲੇ ਦੇ ਵਿੱਚ ਟੂਰਨਾਮੈਂਟ ਦੇ ਉੱਤੇ ਰੋਕ ਲਾ ਦਿੱਤੀ ਗਈ ਸੀ। ਉਹ ਤੋਂ ਬਾਅਦ ਇਹ ਅਕੈਡਮੀ ਖੋਲ੍ਹੀ ਗਈ ਹੈ ਔਰ ਸਾਡਾ ਪੂਰਾ ਮਕਸਦ ਇਸ ਦਾ ਹੈਗਾ ਵੀ ਫਤਿਹਗੜ੍ਹ ਜ਼ਿਲ੍ਹਾ ਹਿੰਦੁਸਤਾਨ 'ਚ ਹੀ ਟੌਪ ਦੇ ਉੱਤੇ ਆਵੇ ਫੁੱਟਬਾਲ ਦੇ ਵਿੱਚ।
ਤੇ ਦਸਤਾਰ ਮੁਕਾਬਲੇ ਵੀ ਕਰਾਇਆ ਪਹਿਲੀ ਵਾਰ ਅੱਜ ਕੀ?
ਅੱਜ ਇਹ ਚੌਥੀ ਬੇਬੀ ਲੀਗ ਦੇ ਨਾਲ ਨਾਲ ਇੱਥੇ ਦਸਤਾਰ ਮੁਕਾਬਲੇ ਵੀ ਕਰਾਏ ਗਏ, ਜਿੱਥੇ ਛੋਟੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਔਰ ਬਹੁਤ ਉਤਸ਼ਾਹ ਸੀਗਾ ਬੱਚਿਆਂ 'ਚ। ਬੜੀਆਂ ਸੋਹਣੀਆਂ ਦਸਤਾਰਾਂ ਬੰਨ੍ਹੀਆਂ ਨੇ ਔਰ ਮੈਨੂੰ ਲੱਗਦਾ ਜਿੱਥੇ ਨਾਲ ਫੁੱਟਬਾਲ ਖੇਡਦੇ ਨੇ, ਨਾਲ ਸਿੱਖੀ ਨੂੰ ਵੀ ਪ੍ਰਫੁੱਲਤ ਕਰ ਰਹੇ ਨੇ। ਇੰਨੇ ਸ਼ਬਦਾਂ ਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਇਹੀ ਆਪਣੇ ਛੇ ਸਾਲ ਤੋਂ ਲੈ ਕੇ ਤੇਰਾਂ ਸਾਲ ਦੇ ਬੱਚੇ, ਇਸ ਦੇ ਵਿੱਚ ਚਾਰ ਸੌ ਬੱਚਾ ਪਾਰਟੀਸਪੇਟ ਕਰ ਰਿਹਾ ਫੋਰਥ Fatehgarh Sahib baby league, ਜੋ ਕਿ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਲਿਬੜਾ ਜੀ ਦੇ ਅਗਵਾਈ ਹੇਠ ਇਹ ਲੀਗ ਹਰ ਸਾਲ ਕਰਵਾਈ ਜਾਂਦੀ ਹੈ। ਸੋ ਇਸ ਦੇ ਵਿੱਚ ਅਸੀਂ ਇੱਕ ਨਿਊ ਐਡੀਸ਼ਨ ਵਿੱਚ ਐਡ ਕੀਤਾ ਹੈ ਵੀ ਦਸਤਾਰਬੰਦੀ ਦੇ ਮੁਕਾਬਲੇ ਬੱਚਿਆਂ ਦੇ, ਛੋਟੇ ਬੱਚਿਆਂ ਦੇ ਕਰਵਾਏ ਗਏ ਸੀ, ਜਿਹਦੇ ਵੀ ਬਹੁਤ ਦੂਰੋਂ ਬੱਚੇ ਆਏ, ਕੋਈ ਮਲੇਰਕੋਟਲੇ ਤੋਂ, ਕੋਈ ਕੁਰਾਲੀ ਤੋਂ। ਸੋ ਬਹੁਤ ਵਧੀਆ ਲੱਗਿਆ।
ਇਹਦਾ ਮੁੱਖ ਮਕਸਦ ਕੀ ਸੀ ਕਰਾਉਣ ਦਾ ਸਰ?
ਮੁੱਖ ਮਕਸਦ ਸਰ ਇਹੀ ਹੈ ਵੀ ਬੱਚਿਆਂ ਨੂੰ ਵੱਧ ਤੋਂ ਵੱਧ, ਮਤਲਬ ਹੁਣ ਤਾਂ ਨਸ਼ਾ ਆਪਾਂ ਦੂਆ ਨਸ਼ਾ ਛੱਡੀਏ, ਆਪਾਂ ਤਾਂ ਫੋਨ ਵਾਲਾ ਨਸ਼ਾ ਵੀ, ਛੋਟੇ ਬੱਚੇ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਜੁੜਨ। ਬਾਕੀ ਸਾਰਿਆਂ ਦਾ ਸਹਿਯੋਗ ਹੈ, ਸਾਰੇ ਕੋਚਿਸ ਜਿੰਨੇ ਵੀ ਆਏ ਹੋਏ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ।
ਕਿੰਨੀਆਂ ਕੁ ਟੀਮਾਂ ਨੇ ਭਾਗ ਲਿਆ ਜੀ?
ਆਪਣੇ ਬਿਆਲੀ ਟੀਮਾਂ ਨੇ ਭਾਗ ਲਿਆ ਹੋਇਆ ਜੀ, ਪੰਜਾਬ, ਹਰਿਆਣਾ ਤੇ ਚੰਡੀਗੜ੍ਹ।
ਕਿੰਨੇ ਚਿਰ ਕਿੰਨੇ ਚਿਰ ਤੋਂ ਚੱਲ ਰਹੀ ਲੀਗ?
ਇਹ ਚੱਲ ਰਹੀ ਹੈ ਜੀ, ਜੁਲਾਈ ਤੋਂ ਚੱਲ ਰਹੀ ਹੈ। ਅੱਜ ਮਤਲਬ ਸੱਤਵਾਂ ਹਫ਼ਤਾ ਹੈ ਜੀ, ਵਿੱਚ ਬਾਰਿਸ਼ ਕਰਕੇ ਥੋੜ੍ਹਾ ਜਿਹਾ ਹੋ ਗਿਆ ਸੀ।
ਕੀ ਸਨਮਾਨ ਕੀਤਾ ਗਿਆ ਬੱਚਿਆਂ ਨੂੰ?
ਬੱਚਿਆਂ ਨੂੰ ਸਾਰੇ ਚਾਰ ਸੌ ਦੇ ਚਾਰ ਸੌ ਦੇ ਬੱਚਿਆਂ ਨੂੰ ਹੀ ਮੈਡਲ ਤੇ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ ਜੀ, ਤੇ ਜਿੰਨੇ ਸਾਡੇ ਕੋਚਿਸ ਆਏ ਹੋਏ ਆ ਉਹਨਾਂ ਨੂੰ ਵੀ।
ਅੱਗੇ ਕੀ ਪਲਾਨ ਕਰਦੇ ਜੀ?
ਅੱਗੇ ਇਹ ਇਸੇ ਮਤਲਬ ਅਸੀਂ ਇਹੀ ਚੀਜ਼ ਨੂੰ ਅੱਗੇ ਕੰਟੀਨਿਊ ਰੱਖਣਾ ਚਾਹੁੰਦੇ ਹਾਂ ਜੀ। ਇਹ ਪੰਜਾਬ ਦੀ ਪਹਿਲੀ ਲੀਗ ਹੈ ਕਿ ਜਿਹਦੇ ਵਿੱਚ ਵੀ ਛੋਟੇ ਬੱਚਿਆਂ ਨੂੰ ਵੱਧ ਤੋਂ ਵੱਧ ਜੋੜਿਆ ਜਾਂਦਾ, ਇਹਨੂੰ ਦੇਖ ਕੇ ਹੋਰ ਕਈ ਜ਼ਿਲ੍ਹੇ ਕਰਾਉਣ ਸ਼ੁਰੂ ਕੀਤਾ ਜੀ ਉਹਨਾਂ ਨੇ।
ਦਸੰਬਰ 'ਚ ਵੀ ਟੂਰਨਾਮੈਂਟ ਕਰਾ ਰਹੇ ਹੋ?
ਹਾਂਜੀ ਹਾਂਜੀ ਦਸੰਬਰ 'ਚ ਆਲ ਇੰਡੀਆ ਲੈਵਲ ਦਾ ਟੂਰਨਾਮੈਂਟ ਹੈ ਜੀ, ਉਹਦੇ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ ਫਸਟ ਪ੍ਰਾਈਜ਼ ਹੈ, ਸੱਤਰ ਹਜ਼ਾਰ ਰੁਪਇਆ ਸੈਕੰਡ ਪ੍ਰਾਈਜ਼ ਹੈ ਜੀ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਜੀ, ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੋ। ਵਿਹਲੇ ਬੈਠਣ ਨਾਲੋਂ ਚੰਗਾ ਆਪਾਂ ਇਹ ਨਹੀਂ ਹੈ ਵੀ ਨੈਸ਼ਨਲ ਲੈਵਲ ਦੀ ਪਲੇਅਰ ਬਣਨਾ, ਜੇ ਤੁਸੀਂ ਮਤਲਬ ਫਿਜ਼ੀਕਲੀ ਫਿੱਟ ਹੋਵੋਗੇ ਤਾਂ ਤੁਸੀਂ ਕਿਤੇ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹੋ।
ਕੋਚਾਂ ਦਾ ਕੀ ਹੋਇਆ? ਕੋਚਾਂ ਦਾ, ਜਿਹੜੇ ਕੋਚ ਆਉਂਦੇ ਲੈ ਕੇ ਬੱਚਿਆਂ ਨੂੰ?
ਕੋਚਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਇੰਨੇ ਇੰਨੀ ਦੂਰੋਂ ਕਰਨਾਲ ਤੋਂ ਵੀ ਟੀਮ ਲੈ ਕੇ ਆਏ ਆ, ਮਹਿਰਾਜ ਬਠਿੰਡਾ, ਮਤਲਬ ਦੇਖੋ ਲੁਧਿਆਣੇ ਤੋਂ, ਅੰਬਾਲੇ ਤੋਂ, ਚੰਡੀਗੜ੍ਹ ਸੀ ਐਫ ਏ ਅਕੈਡਮੀ ਖੇਡਦੀ ਆ। ਮਤਲਬ ਸਾਰੇ ਮਤਲਬ ਬਹੁਤ ਕੋਚਾਂ ਦਾ ਸਾਰਿਆਂ ਨੂੰ ਬੜਾ ਧੰਨਵਾਦ ਹੈ, ਜਿਹੜੇ ਇੰਨੇ ਇੰਨੇ ਇੰਨੀ ਦੂਰੋਂ ਲਗਾਤਾਰ ਸੱਤ ਅੱਠ ਹਫ਼ਤਿਆਂ ਤੋਂ ਬੱਚਿਆਂ ਨੂੰ ਲੈ ਕੇ ਆ ਰਹੇ ਨੇ। ਤੇ ਸਾਰਿਆਂ ਨਾਲੋਂ ਬੜੀ ਗੱਲ ਪ੍ਰਧਾਨ ਜੀ ਦੀ ਆ, ਦੇਖੋ ਸਾਨੂੰ ਪੂਰੀ ਮਤਲਬ ਇੱਥੇ ਸਪੋਰਟ ਕਰਦੇ ਆ ਇਸ ਚੀਜ਼ ਦੇ ਲਈ। ਮਤਲਬ ਇੱਕ ਪਲੇਟਫਾਰਮ ਹੋਣਾ ਜ਼ਰੂਰੀ ਆ, ਜੋ ਇਹਨਾਂ ਵੱਲੋਂ ਸਾਨੂੰ ਦਿੱਤਾ ਗਿਆ।